ਛੋਟੀ ਜਿਹੀ ਸੀ, ਮੈਨੂੰ ਉਹ ਦਿਨ ਅੱਜ ਵੀ ਯਾਦ ਆ ਕਿ ਜਦੋਂ ਮੈਂ ਜਿਹਨੂੰ ਅੰਕਲ ਕਹਿੰਦੀ ਸੀ, ਉਹਨੇ ਮੈਨੂੰ ਦਵਾਈ ਦੇਣ ਦੇ ਬਹਾਨੇ ਆਪਣੇ ਕਲੀਨਿਕ ਤੇ ਸੱਦਿਆ ਤੇ ਉਹਨੇ ਮੇਰੇ ਨਾਲ ਉਹ ਕੀਤਾ ਜੋ ਕੋਈ ਸੋਚ ਵੀ ਨਹੀਂ ਸਕਦਾ। ਤੇ ਉਸ ਚੀਜ਼ ਨੂੰ ਲੈ ਕੇ ਸਾਰੀ ਜ਼ਿੰਦਗੀ ਵੱਡੇ ਹੋਣ ਤੱਕ ਮੈਂ ਡਰਦੀ ਰਹੀ। ਮੈਨੂੰ ਹਰ ਮਰਦ ਬੁਰਾ ਲੱਗਦਾ ਸੀ, ਮੈਨੂੰ ਕਿਸੇ ਦਾ ਵੀ ਸਪਰਸ਼ ਬੁਰਾ ਲੱਗਦਾ ਸੀ। ਮੈਨੂੰ ਲੱਗਦਾ ਸੀਗਾ ਕੋਈ ਮੇਰੇ ਵੱਲ ਦੇਖਦਾ ਆ ਤਾਂ ਮੈਂ ਉਹਦੀਆਂ ਅੱਖਾਂ ਭੰਨ ਦੇਵਾਂ। ਉਸ ਟਰੋਮੇ ਦੇ ਵਿੱਚ ਵੱਧਦੀ ਗਈ, ਵੱਡੀ ਹੁੰਦੀ ਗਈ। ਜਦੋਂ ਮੈਂ ਪੜ੍ਹ ਲਿਖ ਕੇ ਪਾਸ ਆਊਟ ਕਰਦੀ ਹਾਂ ਪੀਯੂ ਤੋਂ, ਤਾਂ ਉਦੋਂ ਮੇਰਾ ਰਿਸ਼ਤਾ ਹੁੰਦਾ ਆ। ਮੈਂ ਆਪਣੇ ਪਾਸਟ ਦੇ, ਆਪਣੇ ਅਤੀਤ ਦੇ ਉਹ ਗੰਦੇ ਸੱਚ ਨੂੰ ਭੁਲਾ ਕੇ ਅੱਗੇ ਵਧਣਾ ਸ਼ੁਰੂ ਕੀਤਾ। ਮੈਨੂੰ ਵੀ ਪਿਆਰ ਹੋ ਗਿਆ, ਮੈਨੂੰ ਕੋਈ ਮਰਦ ਚੰਗਾ ਲੱਗਿਆ। ਮੈਂ ਵੀ ਹਰ ਕੁੜੀ ਦੇ ਵਾਂਗ ਉਹਦੇ ਨਾਲ ਸੁਪਨੇ ਦੇਖੇ, ਮੈਂ ਵੀ ਉਹਦੀਆਂ ਬਾਹਾਂ ਵਿੱਚ ਬਾਹਾਂ ਪਾਈਆਂ, ਮੈਂ ਵੀ ਉਹਦੇ ਨਾਲ ਘੁੰਮੀ। ਪਰ ਮੈਨੂੰ ਨਹੀਂ ਪਤਾ ਸੀਗਾ ਕਿ ਜਦੋਂ ਮੈਂ ਉਹਦੇ ਨਾਲ ਆਪਣੀ ਬਚਪਨ ਦੀ ਇਹ ਗੱਲ ਸਾਂਝੀ ਕਰੂੰਗੀ, ਉਹ ਮੈਨੂੰ ਪੁੱਛੂਗਾ ਕਿ ਪ੍ਰੂਵ your ਵਰਜੈਨਿਟੀ, ਦੱਸ ਤੂੰ ਵਰਜਨ। ਉਹ ਮੁੰਡਾ ਜਿਹੜਾ ਆਪ ਪਤਾ ਨਹੀਂ ਕਿੰਨੀਆਂ ਕੁੜੀਆਂ ਨਾਲ ਸੌਂ ਕੇ ਆਇਆ, ਤੇ ਉਹਨੇ ਮੈਨੂੰ ਪੁੱਛਿਆ ਕਿ ਤੂੰ ਵਰਜਨ, ਆਪਣੀ ਵਰਜੈਨਿਟੀ ਪ੍ਰੂਫ ਕਰ। ਪਰ ਇਹ ਕੁੜੀ ਆਪਣੀ ਵਰਜੈਨਿਟੀ ਕਿਵੇਂ ਪ੍ਰੂਫ ਕਰੇ? ਸੋਚਣ ਵਾਲੀ ਗੱਲ ਆ। ਫਿਰ ਸਿਲਸਿਲਾ ਇੱਥੇ ਖਤਮ ਨਹੀਂ ਹੋਇਆ। ਉਹ ਮੁੰਡਾ ਜਿਹੜਾ ਮੇਰੇ ਸਾਹਾਂ 'ਚ ਸਾਹ ਲੈਂਦਾ ਸੀ, ਜਿਹੜਾ ਕਹਿੰਦਾ ਸੀਗਾ ਕਿ ਤੇਰੇ ਤੋਂ ਬਾਹਰ ਮੇਰੀ ਜ਼ਿੰਦਗੀ ਨਹੀਂ ਗੀ, ਜਿਹਦੇ ਨਾਲ ਮੇਰਾ ਵਿਆਹ ਫਿਕਸ ਸੀਗਾ, ਜਿਹਦੇ ਨਾਲ ਮੈਂ ਵਿਆਹ ਦੇ ਸੁਪਨੇ ਦੇਖ ਲਏ ਸੀਗੇ, ਜਿਹਦੇ ਨਾਲ ਮੈਂ ਜ਼ਿੰਦਗੀ ਦੇ ਸੁਪਨੇ ਦੇਖ ਲਏ ਸੀ, ਬੱਚਿਆਂ ਤੱਕ ਦੀ ਪਲੈਨਿੰਗ ਕਰ ਲਈ ਸੀ, ਕਰਦੇ ਆ ਸਾਰੇ ਕਰਦੇ ਨੇ, ਡੇਟ ਫਿਕਸ ਆ, ਤੇ ਉਹ ਵਿਆਹ ਤੋਂ ਮੁੱਕਰ ਗਿਆ। ਮੇਰੇ ਨਾਲ ਘੁੰਮ ਫਿਰ ਕੇ ਵਿਆਹ ਤੋਂ ਮੁੱਕਰ ਗਿਆ। ਮੇਰੇ ਮੇਰੇ ਲਈ ਉਸ ਦਿਨ ਜ਼ਿੰਦਗੀ ਖਤਮ ਹੋ ਗਈ ਸੀ। ਪੰਚਾਇਤਾਂ ਬੈਠੀਆਂ, ਪੰਚਾਇਤਾਂ ਬੈਠੀਆਂ ਦੇ ਵਿੱਚ ਉਸ ਮੁੰਡੇ ਨੇ ਉਹ ਗੱਲ ਸਾਹਮਣੇ ਰੱਖੀ, ਮੇਰੇ ਮਾਪਿਆਂ ਨੂੰ ਪੰਚਾਇਤ ਦੇ ਵਿੱਚ ਬੋਲਿਆ ਕਿ ਤੁਹਾਨੂੰ ਪਤਾ ਤੁਹਾਡੀ ਬੱਚੀ ਨਾਲ ਛੋਟੇ ਹੁੰਦੇ ਰੇਪ ਹੋਇਆ ਸੀ। ਕੀ ਉਹ ਰੇਪ ਸੀ? ਨਹੀਂ। ਹਾਂ, ਕਾਨੂੰਨ ਉਹਨੂੰ ਰੇਪ ਕਹਿ ਸਕਦਾ, ਪਰ ਉਹ ਰੇਪ ਨਹੀਂ ਸੀ। ਮੈਨੂੰ ਨਹੀਂ ਪਤਾ ਸੀ ਉਹ ਰੇਪ ਆ। ਬੱਚੇ ਨੂੰ ਕੀ ਪਤਾ ਹੁੰਦਾ ਕੀ ਆ? ਮੈਂ ਪੰਜ ਸਾਲ ਦੀ ਸੀਗੀ, ਮੈਨੂੰ ਨਹੀਂ ਪਤਾ ਉਹ ਕੀ ਸੀਗਾ, ਪਰ ਹਾਂ ਮੇਰੇ ਨਾਲ ਕੋਈ ਛੇੜਖਾਨੀ ਹੋਈ ਸੀ। ਉਹਨੇ ਮੈਨੂੰ ਪੂਰੀ ਪੰਚਾਇਤ ਦੇ ਵਿੱਚ ਸਾਰੇ ਪਾਸੇ ਹਿਊਮਿਲੇਟ ਕੀਤਾ। ਉਸ ਸਮੇਂ ਮੈਨੂੰ ਲੱਗਿਆ ਕਿ ਮੇਰੀ ਜ਼ਿੰਦਗੀ ਖਤਮ ਹੋ ਗਈ। ਸਭ ਨੇ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਾਈ, ਸਭ ਨੇ ਮੇਰੇ ਤੇ ਉਂਗਲਾਂ ਚੱਕੀਆਂ ਕਿ ਤੂੰ ਲੜਾਕੀ ਆ, ਕਮੀਆਂ ਤੇਰੇ ਵਿੱਚ ਹੋਣਗੀਆਂ, ਤੈਨੂੰ ਰਿਸ਼ਤਾ ਨਿਭਾਉਣਾ ਨਹੀਂ ਆਇਆ। ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ ਸੰਘਰਸ਼ ਦੀ, ਸੰਘਰਸ਼ ਚੱਲਦਾ ਆ।
ਕਿਉਂਕਿ ਜਦੋਂ ਇੱਕ ਕੁੜੀ ਸਮਾਜ ਦੇ ਵਿਪਰੀਤ ਤੁਰਦੀ ਆ, ਸਮਾਜ ਦੇ ਉਲਟ ਤੁਰਦੀ ਆ, ਤਾਂ ਸਮਾਜ ਉਹਦੇ ਤੇ ਉਂਗਲਾਂ ਚੱਕਦਾ ਆ। ਮੇਰੇ ਤੇ ਵੀ ਚੱਕੀਆਂ ਗਈਆਂ, ਮੈਨੂੰ ਵੀ ਗਲਤ ਬੋਲਿਆ ਗਿਆ, ਮੈਨੂੰ ਹਿਊਮਿਲੇਟ ਕੀਤਾ ਗਿਆ, ਮੇਰਾ ਕਰੈਕਟਰ ਅਸੈਸੀਨੇਸ਼ਨ ਕੀਤਾ ਗਿਆ। ਮੈਂ ਪੁਲਿਸ ਕੰਪਲੇਂਟ ਕੀਤੀ ਕਿਉਂਕਿ ਕਿਸੇ ਨੂੰ ਹੱਕ ਨਹੀਂ ਹੈਗਾ ਕਿ ਕਿਸੇ ਵੀ ਕੁੜੀ ਨਾਲ ਘੁੰਮ ਫਿਰ ਕੇ, ਉਹਦੇ ਨਾਲ ਵਿਆਹ ਦੇ ਸੁਪਨੇ ਦੇਖ ਕੇ ਉਹਨੂੰ ਛੱਡ ਜਾ ਜਾਂ ਵਿਆਹ ਤੋਂ ਮੁੱਕਰ ਜਾ। ਮੈਂ ਪੜ੍ਹੀ ਹੋਈ ਸੀ, ਮੇਰੇ ਕੋਲ ਲਾਅ ਦੀ ਡਿਗਰੀ ਸੀਗੀ, ਪਰ ਫਿਰ ਵੀ ਮੈਂ ਸਾਰਾ ਦਿਨ ਪੁਲਿਸ ਸਟੇਸ਼ਨ ਬੈਠੀ ਰਹਿਣਾ, ਸਵੇਰ ਤੋਂ ਸ਼ਾਮ ਤੱਕ, ਮੇਰੀ ਸੁਣਵਾਈ ਨਹੀਂ ਹੁੰਦੀ ਸੀ। ਉਸ ਦਿਨ ਮੈਂ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਕਿ ਮੈਂ ਕਮਜ਼ੋਰ ਨਹੀਂ ਗੀ, ਮੈਂ ਆਪਣੀ ਹੀ ਨਹੀਂ, ਮੈਂ ਹੋਰ ਲੋਕਾਂ ਦੀ ਆਵਾਜ਼ ਬਣਨਾ ਆ। ਮੈਂ ਅਪਸੈਟ ਸੀਗੀ ਕਿਉਂਕਿ ਐਲੀਗੇਸ਼ਨ ਮੇਰੇ ਤੇ ਲਾਏ ਗਏ ਸੀਗੇ। ਮੈਂ ਬਹੁਤ ਰੋਈ, ਮੈਂ ਤੁਰ ਪਈ, ਪੈਦਲ ਤੁਰਦੀ ਗਈ, ਤੁਰਦੀ ਗਈ। ਜਦ ਸੱਤ ਅੱਠ ਕਿਲੋਮੀਟਰ ਮੈਂ ਪੈਦਲ ਤੁਰੀ, ਮੇਰੇ ਅੰਦਰੋਂ ਇੱਕ ਆਵਾਜ਼ ਆਈ ਕਿ ਮੈਂ ਰੋ ਰਹੀ ਹਾਂ, ਮੇਰੇ ਨਾਮ ਦੇ ਨਾਲ ਕੌਰ ਲੱਗਿਆ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਨਾਮ ਕੌਰ ਦਿੱਤਾ ਸੀ। ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸ਼ੇਰ ਬਣਾਇਆ। ਜਿਹਨੂੰ ਕੌਰ ਦਿੱਤਾ ਉਹ ਤਾਂ ਸ਼ੇਰ ਨਹੀਂ ਆ। ਗੁਰੂ ਗੋਬਿੰਦ ਸਿੰਘ ਤੋਂ ਸਿੱਖਿਆ ਕਿ ਜ਼ੁਲਮ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਪਾਪ ਆ, ਉਦੋਂ ਵੱਡਾ ਪਾਪ ਆ, ਤੇ ਮੈਂ ਜ਼ੁਲਮ ਨਹੀਂ ਸਹਿਣਾ। ਤੇ ਨਾਲੇ ਮੇਰੀ ਜ਼ਿੰਦਗੀ ਦੇ ਵਿੱਚ ਤਕਲੀਫ ਵੀ ਕਿੱਡੀ ਕਾ, ਇੱਕ ਮੁੰਡੇ ਦੇ ਨਾਲ ਲੜਾਈ ਹੋਈ ਲੜਨੀ ਆ, ਇੱਕ ਸਮਾਜ ਦੇ ਨਾਲ ਲੜਾਈ ਲੜਨੀ ਆ, ਪਰ ਅਸੀਂ ਤਾਂ ਉਹਨਾਂ ਦੀ ਵਿਰਾਸਤ ਚੋਂ ਆ ਜਿਨ੍ਹਾਂ ਨੇ ਪਰਿਵਾਰ ਤੱਕ ਵਾਰਤਾ ਸੀ, ਫਿਰ ਮੇਰੀ ਤਕਲੀਫ ਕਿੱਡੀ ਕਾ। ਮੈਂ ਆਈ ਘਰ, ਮੈਂ ਆ ਕੇ ਆਪਣੇ ਫੇਸਬੁੱਕ ਪੇਜ ਤੋਂ ਲਾਈਵ ਹੋਈ, ਤਾਂ ਉਸ ਸਮੇਂ ਮੈਂ ਫਾਈਟ ਫਾਰ ਰਾਈਟ ਕੈਂਪੇਨ ਆਰੰਭ ਕੀਤੀ। ਮੈਂ ਫੇਸਬੁੱਕ ਤੇ ਲਾਈਵ ਆ ਕੇ ਬੋਲਿਆ ਕਿ ਕਿਸੇ ਨੂੰ ਵੀ ਕਿਤੇ ਵੀ ਕੋਈ ਤਕਲੀਫ ਆ ਰਹੀ ਆ, ਕਿਸੇ ਨੂੰ ਲੱਗਦਾ ਕਿ ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਸੇ ਨੂੰ ਲੱਗਦਾ ਆ ਕਿ ਉਹਦੀ ਆਵਾਜ਼ ਆ ਦੱਬੀ ਜਾ ਰਹੀ ਆ ਜਾਂ ਉਹਨੂੰ ਇਨਸਾਫ ਨਹੀਂ ਮਿਲਦਾ, ਤਾਂ ਉਹ ਮੈਂ ਨੰਬਰ ਦਿੱਤਾ ਉੱਥੇ ਆਪਣਾ, ਮੈਨੂੰ ਕੰਟੈਕਟ ਕਰ ਸਕਦੇ ਨੇ। ਉਸ ਦਿਨ ਮੈਨੂੰ ਸੌ ਕਾਲਸ ਆਈਆਂ। ਮੇਰੇ ਕੋਲ ਅੱਜ ਵੀ ਉਹ ਕਾਲਸ ਨੋਟ ਨੇ ਕਿ ਕਿਨੇ ਕਿਨੇ ਕਾਲ ਕੀਤੀ ਹੈ। ਮੇਰਾ ਫੋਨ ਨਹੀਂ ਬੰਦ ਹੋ ਰਿਹਾ ਸੀ। ਲੋਕਾਂ ਦੀਆਂ ਕਹਾਣੀਆਂ, ਕੁੜੀਆਂ ਦੀਆਂ ਇਹੋ ਜਿਹੀਆਂ ਕਹਾਣੀਆਂ ਸੁਣੀਆਂ ਕਿ ਮੈਨੂੰ ਲੱਗਿਆ ਮੇਰੀ ਤਾਂ ਕਹਾਣੀ ਕੁਛ ਨਹੀਂ ਗਈ, ਮੇਰਾ ਤਾਂ ਦਰਦ ਹੀ ਕੁਛ ਨਹੀਂ ਗਾ। ਹੌਸਲਾ ਮਿਲਿਆ, ਉਹਨਾਂ ਲਈ ਲੜੀ, ਆਪਦੀ ਲੜਾਈ ਨਾਲ ਲੜੀ, ਮੈਂ ਜਿੱਤੀ, ਮੈਂ ਉਸ ਜ਼ੁਲਮ ਦੇ ਖਿਲਾਫ ਜਿੱਤੀ। ਅੱਜ ਕੇਸ ਵੀ ਮੇਰੇ ਹੱਕ ਦੇ ਵਿੱਚ ਆ, ਅੱਜ ਲੜਾਈ ਵੀ ਮੇਰੇ ਹੱਕ ਦੇ ਵਿੱਚ ਆ, ਤੇ ਅੱਜ ਉਹ ਕੁੜੀ ਜਿਹਨੂੰ ਦੱਬਣ ਦੀ ਕੋਸ਼ਿਸ਼ ਕਰ ਕੀਤੀ ਗਈ, ਜਿਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਅੱਜ ਉਹ ਲੋਕਾਂ ਦੀ ਆਵਾਜ਼ ਆ।